ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Star Asia ਤੇ ਆਪ ਸਭ ਦਾ ਸਵਾਗਤ ਹੈ। ਇਸ ਵੇਲੇ ਦੀ ਇੱਕ ਬਹੁਤ ਹੀ ਅਹਿਮ ਖਬਰ ਲੈ ਕੇ ਹਾਜ਼ਰ ਹੋਇਆ ਹਾਂ। Sant ranjit singh Dhadrian wale ਦੇ ਡੇਰੇ ਵਿੱਚ ਇੱਕ ਨੌਜਵਾਨ ਲੜਕੀ ਦੀ ਮੌਤ ਦਾ ਮਾਮਲਾ ਤੂਲ ਫੜ ਗਿਆ ਹੈ, ਜਿਸ ਸੰਬੰਧੀ ਰਣਜੀਤ ਸਿੰਘ Dhadrian wale ਨੂੰ ਆਪਣਾ ਪੱਖ ਰੱਖਣਾ ਪਿਆ ਤੇ ਉਸਨੇ ਇੱਕ ਵੀਡੀਓ ਜਾਰੀ ਕਰਕੇ ਇਸ ਸੰਬੰਧੀ ਆਪਣਾ ਪੱਖ ਰੱਖਿਆ ਹੈ। ਆਓ ਸਭ ਤੋਂ ਪਹਿਲਾਂ ਸੁਣਦੇ ਹਾਂ ਕਿ ਰਣਜੀਤ ਸਿੰਘ Dhadrian wale ਨੇ ਇਸ ਸੰਬੰਧੀ ਕੀ ਕਿਹਾ।
ਤੇ ਮੈਂ ਇਸ ਵੇਲੇ ਵੀਡੀਓ ਬਣਾ ਰਿਹਾ, ਕਾਫੀ ਸੰਗਤ ਦੇ ਫੋਨ ਆ ਰਹੇ ਆ ਤੇ ਇੱਕ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ ਚੈਨਲਾਂ ਦੇ ਉੱਤੇ। ਅਖੇ ਜੀ Parmeshwar Duwar ਵਿੱਚ ਕਤਲ ਹੋ ਗਿਆ, Parmeshwar Duwar ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, 13 ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ Punjab ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ, ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ। ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ 13 ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ ਹਾਈ ਕੋਰਟ ਰਿਟ ਪਾਈ ਹੈ ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, CBI ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ, ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣਬੁੱਝ ਕੇ 13 ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, Parmeshwar Duwar ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ ਜਿਹੜੀ ਅੱਜ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ। ਇੰਨੀ ਕੁ ਮੇਰੀ ਆਪ ਸਾਰਿਆਂ ਨੂੰ ਬੇਨਤੀ ਸੀ ਕਿ ਜਰੂਰ ਇਹਦੇ ਵੱਲ ਧਿਆਨ ਦੇਣਾ ਤੇ ਸਾਰੇ ਪਾਸੇ ਵੀਰ ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ sant ranjit singh Dhadrian wale ਦੇ ਡੇਰੇ Parmeshwar Duwar ਦੇ ਵਿੱਚ ਸੰਨ 2012 ਦੇ ਵਿੱਚ ਇੱਕ ਨੌਜਵਾਨ ਲੜਕੀ ਦੀ ਮੌਤ ਹੋ ਗਈ ਸੀ। ਕਿਹਾ ਜਾਂਦਾ ਹੈ ਕਿ Parmeshwar Duwar ਦੇ ਵਿੱਚ ਇੱਕ ਨੌਜਵਾਨ ਲੜਕੀ ਦੇ ਨਾਲ ਜਬਰ ਜਨਾਹ ਹੋਇਆ ਤੇ ਉਸ ਤੋਂ ਬਾਅਦ ਉਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਮਾਰ ਦਿੱਤਾ ਗਿਆ। ਇਹ ਵੀ ਕਿਹਾ ਜਾਂਦਾ ਹੈ ਕਿ ਉਸ ਸਮੇਂ ਇਸ ਸੰਬੰਧੀ ਇੱਕ ਅਕਾਲੀ ਆਗੂ ਨੇ ਵਿਚੋਲਗੀ ਦੀ ਭੂਮਿਕਾ ਨਿਭਾਈ ਅਤੇ ਪਰਿਵਾਰ ਦੇ ਨਾਲ ਸਬੰਧ ਕਾਇਮ ਕਰਕੇ ਉਸ ਨੇ ਇਸ ਮਾਮਲੇ ਨੂੰ ਰਫਾ ਦਫਾ ਕਰਵਾਇਆ। ਹੁਣ ਫਿਰ ਮ੍ਰਿਤਕ ਲੜਕੀ ਦੇ ਭਰਾ ਸਾਹਿਬ ਸਿੰਘ ਨੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾ ਕੇ ਇਸ ਸੰਬੰਧੀ CBI ਜਾਂਚ ਦੀ ਮੰਗ ਕੀਤੀ ਹੈ ਜਾਂ ਕਿਹਾ ਹੈ ਕਿ ਇੱਕ ਸੀਨੀਅਰ ਪੁਲਿਸ ਅਫਸਰ ਦੀ ਅਗਵਾਈ ਹੇਠ ਇੱਕ sit ਬਣਾਈ ਜਾਵੇ, ਜੋ ਇਸ ਸੰਬੰਧੀ ਦੁਬਾਰਾ ਜਾਂਚ ਕਰਕੇ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਵੀਡੀਓ ਤੁਸੀਂ ਰਣਜੀਤ ਸਿੰਘ Dhadrian wale ਦੀ ਸੁਣ ਲਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕੋਰਟ ਇਸ ਸੰਬੰਧੀ ਕੀ ਫੈਸਲਾ ਲੈਂਦਾ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।